ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ, ਸੁੱਖ ਪ੍ਰਾਪਤ ਹੁੰਦਾ। ਸੋ ਮਹਾਰਾਜ ਜੀਆਂ ਦੇ ਚਰਨਾਂ ਕਮਲਾਂ ਵਿੱਚ ਜੁੜਨਾ ਖਾਲਸਾ ਜੀ ਇਹ ਵੱਡਾ ਪੁੰਨ ਹੈ। ਜਿਹੜਾ ਕਲਯੁਗ ਦੇ ਅੰਦਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਚਰਨ ਫੜਦਾ ਹੈ ਖਾਲਸਾ ਜੀ, ਉਹ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲੋਂ ਸੁੱਖ ਪ੍ਰਾਪਤ ਕਰ ਲੈਂਦਾ। ਸੋ ਗੁਰੂ ਤੋਂ ਬਿਨਾਂ ਕਦੇ ਵੀ ਖਾਲਸਾ ਜੀ ਗਤ ਨਹੀਂ ਹੁੰਦੀ। ਕਿਸੇ ਪ੍ਰਕਾਰ ਵੀ ਖਾਲਸਾ ਜੀ ਗੁਰੂ ਤੋਂ ਬਿਨਾਂ ਕੋਈ ਰੱਖ ਹੀ ਨਹੀਂ ਸਕਦਾ। ਗੁਰੂ ਇੱਕ ਐਸੀ ਖਾਲਸਾ ਜੀ ਖੇਡ ਹੈ, ਜਿਸ ਮਨੁੱਖ ਦੇ ਕੋਲ ਗੁਰੂ ਹੈ ਉਹਦੇ ਕੋਲ ਹੀ ਖਾਲਸਾ ਜੀ ਗਿਆਨ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਵੀ ਹਨ ਕਿ ਜਿਵੇਂ ਖਾਲਸਾ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੇ ਕਵਿਤ ਵਿੱਚ ਆਖਦੇ, ਕੋਟ ਪ੍ਰਕਾਰ ਨਾਰ ਸਾਜੇ ਜੋ ਸ਼ਿੰਗਾਰ ਚਾਰ, ਬਿਨ ਭਰਤਾਰ ਭੇਟੈ ਸੁਤ ਨਾ ਖਿਲਾਏ ਹੈ। ਕਹਿੰਦੇ ਜਿਵੇਂ ਕੋਈ ਇਸਤਰੀ ਕਰੋੜਾਂ ਪ੍ਰਕਾਰ ਦੇ ਸੋਹਣੇ ਸ਼ਿੰਗਾਰ ਕਰ ਲਵੇ, ਸੋਹਣੀ ਸੱਜ ਜਵੇ, ਸੋਹਣੀ ਲੱਗੇ, ਕਈ ਪ੍ਰਕਾਰ ਦੇ ਸ਼ਿੰਗਾਰ ਕਰ ਲਵੇ ਖਾਲਸਾ ਜੀ, ਗਹਿਣੇ ਹਾਰ ਪਹਿਨ ਲਵੇ, ਕਹਿੰਦੇ ਪਰ ਆਪਣੇ ਪਤੀ ਤੋਂ ਬਿਨਾਂ ਕਦੇ ਵੀ ਉਹ ਪੁੱਤ ਨਹੀਂ ਖਿਲਾ ਸਕਦੀ। ਜੇ ਪਤੀ ਹੀ ਨਹੀਂ ਤੇ ਪੁੱਤਰ ਕਿਵੇਂ ਆਵੇਗਾ? ਕਹਿੰਦੇ ਭਾਵੇਂ ਲੱਖਾਂ ਹੀ ਉਹ ਸੋਹਣੇ ਸ਼ਿੰਗਾਰ ਕਰ ਲਵੇ, ਜੇ ਪਤੀ ਨਹੀਂ ਹੈ ਕੋਲ, ਉਹਦਾ ਪਤੀ ਨਹੀਂ ਹੈ, ਤੇ ਖਾਲਸਾ ਜੀ ਉਹ ਪੁੱਤ ਦਾ ਸੁੱਖ, ਧੀ ਦਾ ਸੁੱਖ ਪ੍ਰਾਪਤ ਨਹੀਂ ਕਰ ਸਕਦੀ। ਫਿਰ ਅੱਗੇ ਕਹਿੰਦੇ ਹਨ, ਸਿੰਚੀਐ ਸਲਲ ਨਿਸ ਬਾਸਰ ਬਿਰਖ ਮੂਲ, ਫਲ ਨਾ ਬਸੰਤ ਬਿਨ ਤਾਸ ਪ੍ਰਗਟਾਏ ਹੈ। ਕਹਿੰਦੇ ਭਾਵੇਂ ਬ੍ਰਿਛ ਦੇ ਮੁੱਢ ਵਿੱਚ ਜਿੰਨਾ ਮਰਜ਼ੀ ਪਾਣੀ ਪਾਈ ਜਾਓ, ਰੋਜ਼ ਪਾਣੀ ਚ ਪਾਈ ਜਾਓ ਰੁੱਖ ਦੀ ਜੜ੍ਹ ਵਿੱਚ, ਪਰ ਕਹਿੰਦੇ ਜਿੰਨਾ ਚਿਰ ਬਸੰਤ ਰੁੱਤ ਨਹੀਂ ਆਉਂਦੀ ਓਨਾ ਚਿਰ ਜਿਹੜੇ ਰੁੱਖਾਂ ਨੂੰ ਫੁੱਲ ਨਹੀਂ ਪ੍ਰਗਟ ਹੁੰਦੇ। ਬਸੰਤ ਰੁੱਤ ਆਈ ਤੇ ਖਾਲਸਾ ਜੀ ਆਪਣੇ ਆਪ ਫੁੱਲ ਨਿਕਲ ਆਉਂਦੇ ਆ। ਭਾਵੇਂ ਜਿੰਨਾ ਮਰਜ਼ੀ ਤੁਸੀਂ ਪਾਣੀ ਪਾਈ ਜਾਓ ਰੁੱਖਾਂ ਨੂੰ, ਜਦੋਂ ਪਤਝੜ ਹੁੰਦੀ ਹੈ ਖਾਲਸਾ ਜੀ ਉਹ ਹਰੇ ਨਹੀਂ ਹੁੰਦੇ। ਬਸੰਤ ਆਈ ਤੋਂ ਬਿਨਾਂ ਹਰੇ ਨਹੀਂ ਹੁੰਦੇ। ਮਹਾਰਾਜ ਕਹਿੰਦੇ ਜਿੰਨਾ ਮਰਜ਼ੀ ਤੁਸੀਂ ਦਿਨ ਰਾਤ ਪਾਣੀ ਪਾਈ ਜਾਓ ਕੋਈ ਲਾਭ ਨਹੀਂ, ਜਦੋਂ ਬਸੰਤ ਆਉਂਦੀ ਹੈ ਉਦੋਂ ਹੀ ਉਹ ਫਲ ਫੁੱਲ ਉਹਨੂੰ ਲੱਗਦਾ। ਸਾਵਣ ਸਮੇਂ ਕਿਸਾਨ ਖੇਤ ਜੋਤ ਬੀਜ ਬੋਵੈ, ਬਰਖਾ ਬਿਹੂਨ ਕਤ ਨਾਜ ਨਿਪਜਾਏ ਹੈ। ਕਹਿੰਦੇ ਜਿਵੇਂ ਕਿਸਾਨ ਖਾਲਸਾ ਜੀ ਅਰਕ ਸਾਵਣ ਦੇ ਮਹੀਨੇ ਵਿੱਚ ਕਿਸਾਨ ਕੋਈ ਬੀਜ ਬੀਜੇ, ਤੇ ਖਾਲਸਾ ਜੀ ਬੀਜ ਬੀਜ ਦੇਵੇ ਪਰ ਵਰਖਾ ਨਾ ਹੋਵੇ, ਉਹਨੂੰ ਪਾਣੀ ਨਾ ਦੇਵੇ ਜਾਂ ਮੀਂਹ ਨਾ ਪਵੇ, ਤੇ ਖਾਲਸਾ ਜੀ ਉਹ ਅਨਾਜ ਫਿਰ ਕਦੇ ਉੱਗਦਾ ਨਹੀਂ, ਉਹ ਬੀਜ ਉੱਗਦਾ ਨਹੀਂ। ਉਹ ਕਿਵੇਂ ਉੱਗ ਸਕਦਾ ਜਦੋਂ ਉਹਨੂੰ ਪਾਣੀ ਹੀ ਨਹੀਂ ਦੇਵਾਂਗੇ ਜਾਂ ਜ਼ਮੀਨ ਵੱਤਰ ਹੀ ਨਹੀਂ ਹੋਊਗੀ? ਉਹ ਜਿੰਨਾ ਮਰਜ਼ੀ ਤੁਸੀਂ ਉਹਦੇ ਵਿੱਚ ਦਾਣਾ ਪਾਈ ਜਾਓ, ਜਦੋਂ ਜ਼ਮੀਨ ਵੱਤਰ ਆਉਂਦੀ ਹੈ ਖਾਲਸਾ ਜੀ, ਉਸ ਵੇਲੇ ਹੀ ਦਾਣਾ ਉੱਗਦਾ ਹੈ। ਇਸੇ ਪ੍ਰਕਾਰ ਹੀ ਖਾਲਸਾ ਜੀ ਗੁਰੂ ਹੈ। ਅਨਕ ਪ੍ਰਕਾਰ ਭੇਖ ਧਾਰ ਪ੍ਰਾਣੀ ਭ੍ਰਮੈ ਭੂਮ, ਬਿਨ ਗੁਰ ਉਰ ਗਿਆਨ ਦੀਪ ਨਾ ਜਗਾਏ ਹੈ। ਕਹਿੰਦੇ ਬੰਦਾ ਭਾਵੇਂ ਅਨੇਕਾਂ ਪ੍ਰਕਾਰ ਦੇ ਭੇਖ ਕਰਕੇ, ਭੰਗਵੇਂ ਪਾ ਕੇ ਜਾਂ ਹੋਰ ਰੰਗ ਦੇ ਪਾ ਕੇ ਜਾਂ ਕਈ ਕੁਝ ਜਟਾਵਾਂ ਕਰਕੇ ਜਾਂ ਕੁਝ ਵੀ ਕਰਕੇ ਖਾਲਸਾ ਜੀ ਸੰਸਾਰ ਵਿੱਚ ਭੇਖ ਧਾਰ ਕੇ ਤੁਰਿਆ ਫਿਰੇ ਇਸ ਧਰਤੀ ਦੇ ਉੱਤੇ, ਕਹਿੰਦੇ ਪਰ ਬਿਨਾਂ ਗੁਰੂ ਤੋਂ ਉਹਦੇ ਹਿਰਦੇ ਵਿੱਚ ਗਿਆਨ ਦਾ ਦੀਵਾ ਨਹੀਂ ਜੇ ਜਗ ਸਕਦਾ। ਜਿਵੇਂ ਬਿਨਾਂ ਬਸੰਤ ਰੁੱਤ ਤੋਂ ਫੁੱਲ ਨਹੀਂ ਖਿੜਦੇ, ਜਿੱਦਾਂ ਬਿਨਾਂ ਪਤੀ ਤੋਂ ਇਸਤਰੀ ਪੁੱਤ ਦਾ ਸੁੱਖ ਨਹੀਂ ਪ੍ਰਾਪਤ ਕਰ ਸਕਦੀ, ਜਿਵੇਂ ਬਿਨਾਂ ਵੱਤਰ ਤੋਂ ਜ਼ਮੀਨ ਵਿੱਚ ਬੀਜ ਨਹੀਂ ਉੱਗ ਸਕਦਾ, ਐਵੇਂ ਖਾਲਸਾ ਜੀ ਬਿਨਾਂ ਗੁਰੂ ਤੋਂ ਮਨੁੱਖ ਦੇ ਹਿਰਦੇ ਵਿੱਚ ਗਿਆਨ ਦਾ ਦੀਵਾ ਨਹੀਂ ਜੇ ਜਗ ਸਕਦਾ। ਗੁਰੂ ਇੰਨਾ ਜ਼ਰੂਰੀ ਹੈ ਖਾਲਸਾ ਜੀ, ਗੁਰੂ ਤੋਂ ਬਿਨਾਂ ਕੋਈ ਵੀ ਕਿਸੇ ਪ੍ਰਕਾਰ ਵੀ ਖਾਲਸਾ ਜੀ ਕੋਈ ਸੋਝੀ ਨਹੀਂ ਬੰਦੇ ਨੂੰ ਆ ਸਕਦੀ। ਗੁਰੂ ਧਾਰਨ ਕਰਨਾ, ਗੁਰੂ ਦੇ ਚਰਨਾਂ ਨਾਲ ਜੁੜਨਾ, ਉਹ ਖਾਲਸਾ ਜੀ ਮਨੁੱਖ ਲਾਹਾ ਲੈਂਦਾ ਹੈ ਆਪਣੇ ਜੀਵਨ ਦਾ। ਤੇ ਮਹਾਰਾਜ ਕਹਿੰਦੇ ਨੇ ਗੁਰੂ ਤੋਂ ਬਿਨਾਂ ਖਾਲਸਾ ਜੀ ਕਿਸੇ ਪ੍ਰਕਾਰ ਵੀ ਸੋਝੀ ਨਹੀਂ ਆਉਂਦੀ। ਜਿਵੇਂ ਮਹਾਰਾਜ ਜੀ ਬਚਨ ਕਰਦੇ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ, ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ, ਗੁਰ ਕਰ ਸ਼ਬਦ ਸਪੁੰਨ ਅਗਨ ਕਟਹਿ ਸਭ ਤੇਰੇ। ਮਹਾਰਾਜ ਕਹਿੰਦੇ ਗੁਰੂ ਤੋਂ ਬਿਨਾਂ ਮਨੁੱਖ ਜਿਹੜਾ ਜੀਵਨ ਦੇ ਰਾਹ ਦੇ ਵਿੱਚ ਖਾਲਸਾ ਜੀ ਚਾਨਣ ਨਹੀਂ ਉਹ ਕਰ ਸਕਦਾ। ਗੁਰੂ ਤੋਂ ਬਿਨਾਂ ਮਨੁੱਖ ਦੇ ਜੀਵਨ ਦੇ ਵਿੱਚ ਰਾਹ ਦੇ ਵਿੱਚ ਖਾਲਸਾ ਜੀ ਹਨੇਰਾ ਹੀ ਹੈ। ਗੁਰੂ ਹੋਵੇ ਤੇ ਸਹੀ ਜੀਵਨ ਦਾ ਰਾਹ ਪ੍ਰਾਪਤ ਹੁੰਦਾ, ਸਮਝ ਪ੍ਰਾਪਤ ਹੁੰਦੀ ਹੈ। ਗੁਰੂ ਤੋਂ ਬਿਨਾਂ ਖਾਲਸਾ ਜੀ ਸੁਰਤ ਕਦੇ ਉੱਚੀ ਨਹੀਂ ਹੁੰਦੀ, ਗੁਰੂ ਤੋਂ ਬਿਨਾਂ ਸਫਲਤਾ ਪ੍ਰਾਪਤ ਨਹੀਂ ਹੁੰਦੀ, ਤੇ ਗੁਰੂ ਤੋਂ ਬਿਨਾਂ ਵਿਕਾਰਾਂ ਤੋਂ ਖਲਾਸੀ ਨਹੀਂ ਹੁੰਦੀ, ਮੁਕਤੀ ਨਹੀਂ ਹੁੰਦੀ। ਤੇ ਮਹਾਰਾਜ ਕਹਿੰਦੇ ਉਹ ਮਨਾ ਮੇਰਿਆ ਸਤਿਗੁਰ ਦੀ ਸ਼ਰਨ ਪਏ ਰਹੋ, ਇਹੀ ਉੱਤਮ ਵਿਚਾਰ ਹੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਮਹਾਰਾਜ ਕਹਿੰਦੇ ਗੁਰੂ ਦੇ ਸ਼ਬਦ ਦੇ ਸੂਰਮੇ ਜਿਹੜੇ ਗੁਰੂ ਕੇ ਸ਼ਬਦ ਨੂੰ ਜਪਦੇ ਹਨ, ਗੁਰੂ ਕੀ ਸ਼ਬਦ ਸ਼ਰਨ ਵਿੱਚ ਪਏ ਰਹਿੰਦੇ ਹਨ, ਉਹਨਾਂ ਦੇ ਅਗਨ ਕਟਹਿ ਸਭ ਤੇਰੇ, ਉਹਨਾਂ ਦੇ ਅਗਨ ਹੁੰਦੇ ਖਾਲਸਾ ਜੀ ਪਾਪ, ਇਹ ਪਾਪ ਸਾਰੇ ਹੀ ਕੱਟੇ ਜਾਂਦੇ ਮਹਾਰਾਜ ਕਹਿੰਦੇ ਜਿਹੜੇ ਸਤਿਗੁਰਾਂ ਦੀ ਸ਼ਰਨ ਪਏ ਰਹਿੰਦੇ ਹਨ। ਸੋ ਇਸ ਕਰਕੇ ਜਿਹੜਾ ਗੁਰੂ ਹੈ ਖਾਲਸਾ ਜੀ, ਮਹਾਰਾਜ ਤੋਂ ਬਿਨਾਂ ਹੋਰ ਕੋਈ ਕਿਸੇ ਪ੍ਰਕਾਰ ਵੀ ਕਿਸੇ ਨੂੰ ਸੋਝੀ ਨਹੀਂ ਬਖਸ਼ ਸਕਦਾ। ਤੇ ਮਹਾਰਾਜ ਇਹ ਵੀ ਕਹਿੰਦੇ ਦੂਜੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ, ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਹਾਰਾਜ ਸਾਨੂੰ ਸਮਝਾਉਂਦੇ ਖਾਲਸਾ ਜੀ, ਸਤਿਗੁਰੂ ਜੀ ਮਹਾਰਾਜ ਦੱਸਦੇ ਗੁਰੂ ਤੋਂ ਬਿਨਾਂ ਹੋਰ ਕੋਈ ਵੀ ਤੇਰੇ ਹਿਰਦੇ ਵਿੱਚ ਪ੍ਰਕਾਸ਼ ਨਹੀਂ ਕਰ ਸਕਦਾ।
ਗੁਰੂ ਤੋਂ ਬਿਨਾਂ ਹੋਰ ਕੋਈ ਵੀ ਤੈਨੂੰ ਸੁੱਖ ਨਹੀਂ ਉਹ ਦੇ ਸਕਦਾ ਬੰਦਿਆ। ਗੁਰੂ ਦੀ ਸ਼ਰਨ ਪਏ ਰਹੋ, ਗੁਰੂ ਤੋਂ ਬਿਨਾਂ ਹੋਰ ਕੋਈ ਸਹਾਈ ਵੀ ਹੋਣ ਵਾਲਾ ਨਹੀਂ। ਤੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਇਹੀ ਖਾਲਸਾ ਜੀ ਸਜਾਉਂਦੇ ਸਮਝਾਉਂਦੇ ਹਨ ਕਿ ਜਿਹੜਾ ਸੰਸਾਰ ਹੈ ਖਾਲਸਾ ਜੀ, ਇਹ ਹਉਮੈ ਦੇ ਵਿੱਚ ਮਰਿਆ ਹੋਇਆ, ਪਰ ਗੁਰੂ ਤੋਂ ਬਿਨਾਂ ਇਹਨੂੰ ਇਹ ਘੁੱਪ ਹਨੇਰੇ ਵਿੱਚੋਂ ਹੋਰ ਕੋਈ ਕੱਢ ਨਹੀਂ ਸਕਦਾ। ਮਹਾਰਾਜ ਕਹਿੰਦੇ, ਹਉਮੈ ਕਰਤਾ ਜਗ ਮੂਆ, ਗੁਰ ਬਿਨ ਘੋਰ ਅੰਧਾਰ, ਮਾਇਆ ਮੋਹ ਵਿਸਾਰਿਆ ਸੁਖ ਦਾਤਾ ਦਾਤਾਰ। ਕਿ ਮਾਇਆ ਦੇ ਮੋਹ ਵਿੱਚ ਫਸ ਕੇ ਬੰਦੇ ਨੇ ਸੁੱਖ ਦੇਣ ਵਾਲਾ ਜਿਹੜਾ ਦਾਤਾ ਵਾਹਿਗੁਰੂ ਹੈ ਉਹਨੂੰ ਵਿਸਾਰ ਦਿੱਤਾ, ਭੁਲਾ ਦਿੱਤਾ ਹੈ। ਤੇ ਮਹਾਰਾਜ ਕਹਿੰਦੇ, ਮੈਂ ਮੈਂ ਕਰਦਾ ਜਗਤ ਫਿਰਦਾ ਹੰਕਾਰ ਦੇ ਵਿੱਚ, ਮੈਂ ਵੱਡਾ ਹਾਂ, ਮੈਂ ਏਦਾਂ ਹਾਂ, ਮੈਂ ਓਦਾਂ ਹਾਂ, ਪਰ ਸਤਿਗੁਰੂ ਜੀ ਮਹਾਰਾਜ ਦੀ ਸ਼ਰਨ ਵਿੱਚ ਜਾਣ ਤੋਂ ਬਿਨਾਂ ਮਹਾਰਾਜ ਕਹਿੰਦੇ ਇਹ ਘੁੱਪ ਹਨੇਰਾ ਮਿਟ ਨਹੀਂ ਸਕਦਾ। ਸੋ ਇਸ ਕਰਕੇ ਖਾਲਸਾ ਜੀ, ਜਿਨ੍ਹਾਂ ਨੇ ਆਪਣੇ ਸਤਿਗੁਰਾਂ ਨੂੰ ਨਹੀਂ ਸੇਵਿਆ, ਮਹਾਰਾਜ ਕਹਿੰਦੇ ਉਹ ਚੌਹਾਂ ਯੁੱਗਾਂ ਵਿੱਚ ਹੀ ਦੁਖੀ ਰਹੇ ਨੇ। ਜਿਨੀ ਪੁਰਖੀ ਸਤਿਗੁਰ ਨਾ ਸੇਵਿਓ ਸੇ ਦੁਖੀਏ ਜੁਗ ਚਾਰ। ਉਹ ਚਾਰੇ ਯੁੱਗਾਂ ਦੇ ਵਿੱਚ ਸਤਯੁੱਗ, ਦੁਆਪਰ, ਤ੍ਰੇਤਾ ਤੇ ਕਲਯੁੱਗ, ਇਹ ਚਾਰੇ ਯੁੱਗਾਂ ਦੇ ਵਿੱਚ ਮਹਾਰਾਜ ਕਹਿੰਦੇ ਉਹ ਦੁਖੀਏ ਨੇ, ਦੁੱਖ ਦੁੱਖ ਉਹਨਾਂ ਦੇ ਪੱਲੇ ਪਏ ਹੋਏ ਨੇ ਜਿਨ੍ਹਾਂ ਪੁਰਖਾਂ ਨੇ ਸਤਿਗੁਰੂ ਮਹਾਰਾਜ ਦੀ ਸੇਵਾ ਨਹੀਂ ਕੀਤੀ, ਸਤਿਗੁਰੂ ਨੂੰ ਨਹੀਂ ਸਿਮਰਿਆ। ਤੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਵੇਖੋ ਸਾਨੂੰ ਸਮਝਾਉਂਦੇ ਆ ਕਿ ਦੀਨ ਦੁਨੀ ਦੇ ਮਾਲਕ ਕਹਿੰਦੇ ਗੁਰੂ ਤੋਂ ਬਿਨਾਂ ਖਾਲਸਾ ਜੀ ਕੱਖ ਵੀ ਨਹੀਂ ਜੇ ਸੰਸਾਰ ਵਿੱਚ। ਗੁਰੂ ਸਿਮਰਾਂਗੇ, ਗੁਰੂ ਨੂੰ ਯਾਦ ਕਰਾਂਗੇ, ਅਭਿਆਸ ਕਰਾਂਗੇ ਗੁਰੂ ਦਾ, ਫਿਰ ਖਾਲਸਾ ਜੀ ਸਾਨੂੰ ਸਭ ਕੁਝ ਪ੍ਰਾਪਤ ਹੋਵੇਗਾ। ਨਹੀਂ ਤੇ ਫਿਰ ਉਹ ਕੱਲ੍ਹ ਵਾਲੀ ਆਪਾਂ ਜਿਹੜੀ ਗੱਲ ਕੀਤੀ ਸੀ ਕਿ ਉਹ ਖਾਲਸਾ ਜੀ ਜਿਹੜਾ ਜੈਸੇ ਕੇਲਾ ਬਸਤ ਬਬੂਰ ਕੈ ਨਿਕਟ ਤਾਹੇ ਸਾਲਤ ਹੈ ਸੂਰੇ ਆਪਾ ਸਕੇ ਨਾ ਬਚਾਏ ਜੀ। ਕਿ ਫਿਰ ਸੰਸਾਰ ਜਿਹੜਾ ਖਾਲਸਾ ਜੀ ਐਵੇਂ ਹੈ, ਆਪਣਾ ਜੀਵਨ ਜਿੱਦਾਂ ਕੇਲੇ ਦਾ ਰੁੱਖ ਹੈ ਤੇ ਸੰਸਾਰ ਜਿਹੜਾ ਵਿਕਾਰ ਜਿਹੜੇ ਹਨ ਉਹ ਕਿੱਕਰ ਦਾ ਰੁੱਖ ਹੈ, ਤੇ ਜਦੋਂ ਝੂਲਦੇ ਤੇ ਖਾਲਸਾ ਜੀ ਕਿੱਕਰ ਦੀਆਂ ਸੂਲਾਂ ਕੇਲੇ ਦੇ ਰੁੱਖ ਨੂੰ ਪਾੜ ਦਿੰਦੀਆਂ। ਜੈਸੇ ਪਿੰਜਰੀ ਮੈਂ ਸੂਆ ਪੜਤ ਗਾਥਾ ਅਨੇਕ, ਦਿਨ ਪ੍ਰਤ ਹੇਰਤ ਬਿਲਾਈ ਅੰਤ ਖਾਏ ਜੀ। ਕਹਿੰਦੇ ਜਿੱਦਾਂ ਇੱਕ ਪਿੰਜਰੇ ਦੇ ਵਿੱਚ ਤੋਤਾ ਜਿਹੜਾ ਅਨੇਕਾਂ ਗੱਲਾਂ ਪੜ੍ਹਦਾ, ਕਦੇ ਰਾਮ ਰਾਮ ਕਹਿੰਦਾ, ਕਦੇ ਕੁਛ ਕਹਿੰਦਾ, ਕਦੇ ਕੁਛ ਕਹਿੰਦਾ, ਕਈ ਕੁਛ ਪੜ੍ਹਦਾ, ਪਰ ਕਹਿੰਦੇ ਉਹਨੂੰ ਰੋਜ਼ ਇੱਕ ਬਿੱਲੀ ਵੇਖਦੀ ਆ, ਆਪਣਾ ਦਾਅ ਲਾਉਂਦੀ ਆ ਕਿ ਕਾਸ਼ ਇਹ ਤੋਤਾ ਮੇਰੇ ਹੱਥ ਆ ਜਾਵੇ ਤੇ ਮੈਂ ਖਾ ਲਵਾਂ। ਜੈਸੇ ਜਲ ਅੰਤਰ ਮੁਦਤ ਮਨ ਹੋਤ ਮੀਨ, ਮਾਸ ਲਪਟਾਏ ਲੇਤ ਬੰਸ਼ੀ ਲਗਾਏ ਜੀ। ਕਹਿੰਦੇ ਜਿਵੇਂ ਪਾਣੀ ਦੇ ਅੰਦਰ ਜਿਹੜੀ ਮੱਛੀ ਹੈ ਉਹ ਖੁਸ਼ ਰਹਿੰਦੀ ਹੈ, ਪਾਣੀ ਦੇ ਅੰਦਰ ਬਹੁਤ ਖੁਸ਼ ਹੁੰਦੀ, ਪਰ ਖਾਲਸਾ ਜੀ ਸੰਗ ਕਰ ਲੈਂਦੀ ਕਿਹਦਾ? ਜਿੱਦਾਂ ਸ਼ਿਕਾਰੀ ਜਿਹੜਾ ਖਾਲਸਾ ਜੀ ਉਹ ਰੱਸੀ ਦੇ ਨਾਲ ਕੁੰਡੀ ਪਾ ਕੇ ਮਾਸ ਦੇ ਛੋਟਾ ਜਿਹਾ ਟੁਕੜਾ ਜਾਂ ਗੰਡੋਏ ਦਾ ਟੁਕੜਾ ਪਾਣੀ ਵਿੱਚ ਸਿੱਟਦਾ ਤੇ ਮੱਛੀ ਖਾਣ ਵਾਸਤੇ ਦੌੜਦੀ ਹੈ ਤੇ ਫਿਰ ਉਹ ਕੁੰਡੀ ਗਲ ਵਿੱਚ ਫਸਾ ਲੈਂਦੀ ਹੈ ਤੇ ਉਹ ਬੰਦਾ ਉਹਨੂੰ ਫੜ ਲੈਂਦਾ।
ਤੇ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੀ ਬਿਨ ਸਤਿਗੁਰ ਸਾਧ ਮਿਲਤ ਅਸਾਧ ਸੰਗ, ਅੰਗ ਅੰਗ ਦੁਰਮਤ ਗਤ ਪ੍ਰਗਟਾਏ ਜੀ। ਜਿਵੇਂ ਕੇਲਾ ਕਿੱਕਰ ਦੇ ਕੋਲ ਹੁੰਦਾ ਤੇ ਖਾਲਸਾ ਜੀ ਕਿੱਕਰ ਦਾ ਰੁੱਖ ਉਹਨੂੰ ਚੀਰ ਦਿੰਦਾ। ਜਿਵੇਂ ਜਿਹੜੀ ਬਿੱਲੀ ਹੈ ਘਾਤ ਲਗਾ ਕੇ ਬੈਠੀ ਹੁੰਦੀ ਤੋਤੇ ਤੇ, ਤੇ ਖਾਲਸਾ ਜੀ ਥੋੜਾ ਜਿਹਾ ਇੱਧਰ ਉੱਧਰ ਨੂੰ ਧਿਆਨ ਜਾਂਦਾ ਤੇ ਉਹ ਤੋਤੇ ਨੂੰ ਖਾ ਜਾਂਦੀ। ਜਿਵੇਂ ਮਛਲੀ ਆਨੰਦ ਵਿੱਚ ਰਹਿੰਦੀ ਹੈ ਪਰ ਖਾਲਸਾ ਜੀ ਉਹ ਮਾਸ ਦੇ ਟੁਕੜੇ ਦਾ ਸੰਗ ਕਰਨ ਕਰਕੇ ਫੜੀ ਜਾਂਦੀ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਜਿਹੜੇ ਸਾਧੂ ਹਨ ਸਤਿਗੁਰਾਂ ਤੋਂ ਬਿਨਾਂ, ਜਿਹੜੇ ਸਤਿਗੁਰਾਂ ਦੇ ਜਿਹੜਾ ਨਾਮ ਜਪਦੇ ਉਹ ਤਾਂ ਸਾਧੂ, ਜਿਹੜੇ ਸਤਿਗੁਰਾਂ ਨੂੰ ਨਹੀਂ ਜਪਦੇ ਉਹ ਸਾਧੂ ਖੋਟੇ ਪੁਰਸ਼। ਤੇ ਖਾਲਸਾ ਜੀ ਜਿਹੜਾ ਮਨੁੱਖ ਸਾਧੂਆਂ ਦਾ ਸੰਗ ਕਰਦਾ ਉਹਦੀ ਜਿਹੜੀ ਦੁਰਮਤ ਦੂਰ ਹੋ ਜਾਂਦੀ ਹੈ, ਜਿਹੜਾ ਸਾਧੂਆਂ ਦੀ ਸੰਗ ਕਰਦਾ ਉਹਦੇ ਅੰਦਰ ਖਾਲਸਾ ਜੀ ਫਿਰ ਅੰਗ ਅੰਗ ਵਿੱਚ ਕਹਿੰਦੇ ਮਹਾਰਾਜ ਕਹਿੰਦੇ ਅੰਗ ਅੰਗ ਦੁਰਮਤ ਗਤ ਪ੍ਰਗਟਾਏ ਜੀ। ਉਹਦੇ ਅੰਗ ਅੰਗ ਵਿੱਚ ਖਾਲਸਾ ਜੀ ਜਿਹੜੀ ਦੁਰਮਤ ਦੀ ਦੁਰਗਤੀ ਹੈ ਉਹ ਪ੍ਰਗਟ ਹੋ ਜਾਂਦੀ ਹੈ, ਬਦਬੂ ਪ੍ਰਗਟ ਹੋ ਜਾਂਦੀ ਹੈ। ਮਹਾਰਾਜ ਸਾਨੂੰ ਵੇਖੋ ਕਿੱਦਾਂ ਸਮਝਾਉਂਦੇ ਖਾਲਸਾ ਜੀ, ਪਰ ਜੇ ਸਾਨੂੰ ਫਿਰ ਵੀ ਸਮਝ ਨਾ ਆਵੇ, ਬਾਣੀ ਤੇ ਸਾਨੂੰ ਦੱਸ ਰਹੀ ਹੈ, ਸਮਝਾ ਰਹੀ ਹੈ ਕਿ ਗੁਰਮੁਖਾਂ ਦਾ ਸੰਗ ਕਰੋ, ਗੁਰਮੁਖਾਂ ਦੀ ਸੰਗਤ ਕਰੋ, ਫਿਰ ਤੁਹਾਨੂੰ ਸੁੱਖ ਪ੍ਰਾਪਤ ਹੋਵੇਗਾ। ਤੇ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਨੂੰ ਸੁਮੱਤ ਬਖਸ਼ਣ, ਅਸੀਂ ਉਸ ਵਾਹਿਗੁਰੂ ਜੀ ਦਾ ਨਾਮ ਜਪ ਸਕੀਏ, ਉਸ ਵਾਹਿਗੁਰੂ ਜੀ ਦੇ ਸਿੱਖ ਬਣ ਸਕੀਏ, ਅੰਮ੍ਰਿਤ ਧਾਰੀ ਹੋਈਏ, ਕੇਸਾ ਧਾਰੀ ਹੋਈਏ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਮਾਤਾ ਜੀ ਮਾਤਾ ਸਾਹਿਬ ਦੇਵਾਂ ਕੌਰ ਜੀ ਦੇ ਚਰਨਾਂ ਨਾਲ ਜੁੜ ਸਕੀਏ। ਆਪਣੇ ਵੀਰਾਂ ਬਾਬਾ ਜੀ ਬਾਬਾ ਅਜੀਤ ਸਿੰਘ ਸਾਹਿਬ, ਬਾਬਾ ਜੀ ਬਾਬਾ ਜੁਝਾਰ ਸਿੰਘ ਸਾਹਿਬ, ਬਾਬਾ ਜੀ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਜੀ ਬਾਬਾ ਫਤਿਹ ਸਿੰਘ ਸਾਹਿਬ ਜੀ ਵਰਗੇ ਸੂਰਮੇ ਜਿਹੜੇ ਸਾਡੇ ਵੀਰ ਹਨ ਖਾਲਸਾ ਜੀ, ਆਪਣੇ ਭਰਾਤਾਂ ਦੇ ਰਸਤੇ ਉੱਤੇ ਚੱਲ ਸਕੀਏ। ਉਹਨਾਂ ਨੇ ਖਾਲਸਾ ਜੀ ਸੀ ਨਹੀਂ ਕੀਤੀ, ਦੁੱਖ ਸਹਿ ਲਿਆ, ਸਿੱਖੀ ਨੂੰ ਨਹੀਂ ਖਾਲਸਾ ਜੀ ਦਾਗ ਲੱਗਣ ਦਿੱਤਾ ਤੇ ਅਸੀਂ ਅਸੀਂ ਸਿੱਖੀ ਰਹਿਣ ਨਹੀਂ ਦਿੱਤੀ। ਸੋ ਇਸ ਕਰਕੇ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਡੇ ਔਗਣ ਮੇਟ ਦੇਵੇ, ਸਾਨੂੰ ਆਪਣੇ ਚਰਨਾਂ ਨਾਲ ਜੋੜ ਲਵੇ, ਇਹੀ ਅਰਦਾਸ ਕਰਿਆ ਕਰੋ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਕੀਤੀ, ਬਾਬਾ ਨੋਹਰ ਸਿੰਘ ਸਾਹਿਬ ਨੇ ਦਇਆ ਕੀਤੀ, ਤੇ ਜੋ ਹੱਡ ਬੀਤੀ ਖਾਲਸਾ ਜੀ ਦਾਸ ਤੱਕ ਪਹੁੰਚੀ ਆਪ ਜੀ ਨੂੰ ਸਰਵਣ ਕਰਵਾਈਏ। ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਸਤਿਗੁਰੂ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਵਿੱਚ ਅਰਦਾਸ ਬੇਨਤੀਆਂ ਕਰਨ ਕਿੰਨੀ ਸੰਗਤ ਆਉਂਦੀ ਤੇ ਕਿੰਨੀਆਂ ਦੇ ਖਾਲਸਾ ਜੀ ਕਾਰਜ ਰਾਸ ਹੁੰਦੇ, ਕਿੰਨਿਆਂ ਨੂੰ ਮਹਾਰਾਜ ਖੁਸ਼ੀਆਂ ਬਖਸ਼ਦੇ, ਕਿੰਨਿਆਂ ਨੂੰ ਸਤਿਗੁਰ ਖੇੜੇ ਬਖਸ਼ਦੇ, ਕਿੰਨੀਆਂ ਹੀ ਹੱਡ ਬੀਤੀਆਂ ਖਾਲਸਾ ਜੀ ਜਿਨ੍ਹਾਂ ਦੇ ਘਰ ਕੋਈ ਔਲਾਦ ਨਹੀਂ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਮਿਲੀ ਹੈ। ਇਹ ਵੀ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਨੇ ਸਾਨੂੰ ਪੁੱਤ ਬਖਸ਼ਿਆ, ਕਿਵੇਂ ਬਖਸ਼ਿਆ, ਕੀ ਸੇਵਾ ਕੀਤੀ, ਆਓ ਸਰਵਣ ਕਰੀਏ। ਖਾਲਸਾ ਜੀ ਭੈਣ ਨੇ ਹੱਡ ਬੀਤੀ ਸੁਣਾਈ ਕਿ ਵਿਆਹ ਨੂੰ ਚਾਰ ਸਾਲ ਹੋ ਗਏ ਪਰ ਸਾਡੇ ਘਰ ਕੋਈ ਔਲਾਦ ਨਹੀਂ, ਤੇ ਨਾ ਔਲਾਦ ਹੋਣ ਕਰਕੇ ਸਾਡੇ ਦੋਵਾਂ ਜੀਆਂ ਵਿੱਚ ਵੀ ਗੁੱਸਾ ਗਿਲਾ ਰਹਿੰਦਾ, ਇੱਕ ਦੂਜੇ ਤੋਂ ਖਿਝਦੇ ਰਹਿੰਦੇ ਹਾਂ। ਮੈਂ ਚਾਹੁੰਦੀ ਹਾਂ ਕਿ ਮੇਰੇ ਘਰ ਕੋਈ ਬੱਚਾ ਹੋਵੇ। ਭੈਣ ਕਹਿੰਦੀ ਮੇਰੀਆਂ ਦੋ ਦਰਾਣੀਆਂ ਨੇ, ਇੱਕ ਜਠਾਣੀ ਹੈ, ਤੇ ਉਹਨਾਂ ਸਾਰਿਆਂ ਦੇ ਕੋਲੇ ਬੱਚੇ ਨੇ, ਮੇਰੇ ਤੋਂ ਮਗਰੋਂ ਵਿਆਹੀਆਂ ਆਈਆਂ ਉਹਨਾਂ ਦੇ ਕੋਲ ਵੀ ਬੱਚੇ, ਤੇ ਇੱਕ ਤੇ ਸਾਡੇ ਅਸੀਂ ਮੇਰੇ ਦਿਓਰ ਦਾ ਤੇ ਮੇਰੇ ਘਰ ਵਾਲੇ ਦਾ ਇਕੱਠਿਆਂ ਦਾ ਵਿਆਹ ਹੋਇਆ ਸੀ ਤਿੰਨ ਦਿਨ ਪਹਿਲਾਂ ਉਹਨਾਂ ਦਾ, ਤਿੰਨ ਦਿਨ ਬਾਅਦ ਸਾਡਾ, ਤੇ ਉਹਨਾਂ ਦੇ ਕੋਲ ਵੀ ਬੱਚਾ। ਕਹਿੰਦਾ ਮੈਂ ਕਹਿੰਦੀ ਜਦੋਂ ਉਹਨਾਂ ਨੂੰ ਵੇਖਦੀ ਹਾਂ ਤੇ ਮੇਰੇ ਮਨ ਵਿੱਚ ਆਉਂਦਾ ਕਿ ਕਾਸ਼ ਮਹਾਰਾਜ ਜੀ ਮੈਨੂੰ ਵੀ ਬਖਸ਼ੋ, ਤੇ ਸਤਿਗੁਰਾਂ ਦੀ ਕੋਈ ਖੇਡ ਸੀ, ਮਹਾਰਾਜ ਨੇ ਨਹੀਂ ਬਖਸ਼ਿਆ। ਚਾਰ ਪੰਜ ਸਾਲ ਹੋ ਗਏ ਘਰੇ ਕੋਈ ਔਲਾਦ ਨਹੀਂ ਸੀ। ਤੇ ਭੈਣ ਕਹਿੰਦੀ ਕਿ ਮੈਨੂੰ ਕੋਈ ਜ਼ਿਆਦਾ ਨੌਲੇਜ ਨਹੀਂ, ਮੈਂ ਬਾਣੀ ਬਹੁਤ ਘੱਟ ਪੜ੍ਹੀ ਹੈ, ਮੈਨੂੰ ਨਹੀਂ ਸੀ ਪਤਾ, ਗੁਰੂ ਘਰ ਵੀ ਕਦੇ ਕਦੇ ਗਈ ਹਾਂ, ਜ਼ਿਆਦਾ ਨਹੀਂ ਸੀ ਪਤਾ, ਪੜ੍ਹੀ ਲਿਖੀ ਹੈ ਖਾਲਸਾ ਜੀ ਭੈਣ। ਕਹਿੰਦੀ ਮੈਂ ਪੜ੍ਹੀ ਲਿਖੀ ਹੋਣ ਕਰਕੇ ਤਰਕ ਜਿਹੜਾ ਮੇਰੇ ਮਨ ਵਿੱਚ ਬੈਠਾ ਸੀ ਵੀ ਰੋਜ਼ ਗੁਰੂ ਘਰ ਜਾਣ ਦਾ ਕੋਈ ਫਾਇਦਾ ਨਹੀਂ। ਤੇ ਕਹਿੰਦੇ ਜਦੋਂ ਇੱਦਾਂ ਸਮਾਂ ਬੀਤਿਆ ਤੇ ਨਾ ਮੇਰਾ ਘਰ ਵਾਲਾ ਹੀ ਬਾਣੀ ਪੜ੍ਹਨ ਵਾਲਾ ਸੀ, ਸਗੋਂ ਜਿਹੜਾ ਦੂਜਾ ਪਰਿਵਾਰ ਸੀ ਸਾਰਾ ਉਹ ਗੁਰੂ ਘਰ ਵੀ ਜਾਂਦਾ, ਬਾਣੀ ਵੀ ਪੜ੍ਹਦਾ। ਭੈਣ ਕਹਿੰਦੀ ਵੀ ਕੋਈ ਖੇਡ ਇਹੋ ਜਿਹੀ ਬਣੀ, ਸਤਿਗੁਰਾਂ ਨੇ ਕੋਈ ਕਿਰਪਾ ਕੀਤੀ। ਕਹਿੰਦੇ ਅਸੀਂ ਨਾ ਦਰਬਾਰ ਸਾਹਿਬ ਦਰਸ਼ਨ ਮੇਲੇ ਕਰਨ ਗਏ, ਉੱਥੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਜਦੋਂ ਅਕਾਲ ਤਖਤ ਸਾਹਿਬ ਅਸੀਂ ਸੁਣਿਆ ਹੋਇਆ ਸੀ, ਮੇਰੇ ਘਰ ਵਾਲੇ ਨੇ ਜਿੱਦਾਂ ਗਿਆਨੀ ਠਾਕੁਰ ਸਿੰਘ ਸਾਹਿਬ ਉਹਨਾਂ ਨੂੰ ਸੁਣਦੇ ਸੀ ਤੇ ਉਹਨਾਂ ਨੇ ਵੀ ਇਹ ਬਚਨ ਕੀਤਾ, ਉੱਦਾਂ ਵੀ ਖਾਲਸਾ ਜੀ ਜਦੋਂ ਦਰਬਾਰ ਸਾਹਿਬ ਜਾਓ, ਇੱਕ ਦੇਗ ਦਰਬਾਰ ਸਾਹਿਬ ਦੀ ਕਰਾਇਆ ਕਰੋ, ਇੱਕ ਦੇਗ ਖਾਲਸਾ ਜੀ ਅਕਾਲ ਤਖਤ ਸਾਹਿਬ ਜੀ ਦੀ ਕਰਾਇਆ ਕਰੋ, ਉੱਥੇ ਵੀ ਹੁੰਦੀ ਆ, ਉੱਪਰ ਭੋਗ ਲੱਗਦਾ। ਕਹਿੰਦੇ ਅਸੀਂ ਨਾ ਕੁਦਰਤੀ ਜਿੱਦਾਂ ਪਹਿਲਾਂ ਪਤਾ ਵੀ ਸੀ ਪਰ ਸਾਡੇ ਕੋਲ ਜਿੱਦਾਂ ਕਹਿ ਲਓ ਅਣਜਾਣੇ 'ਚ ਵੀ ਹੋ ਗਿਆ ਕਿ ਅਸੀਂ ਦੇਗ ਕਰਾਉਣੀ ਸੀ ਦਰਬਾਰ ਸਾਹਿਬ ਵਾਸਤੇ, ਤਾਂ ਅਸੀਂ ਪੌੜੀਆਂ ਤਾਂ ਚੜ੍ਹ ਕੇ ਵੀ ਉੱਥੋਂ ਸਾਨੂੰ ਨਜ਼ਰ ਆਇਆ ਤੇ ਅਸੀਂ ਉੱਥੇ ਕਰਾਤੀ। ਅਰਦਾਸ ਕਰਾ ਕੇ ਜਦੋਂ ਆਖਿਆ ਵੀ ਅਕਾਲ ਤਖਤ ਸਾਹਿਬ ਪਹਿਲਾਂ ਦਰਸ਼ਨ ਕਰ ਲੈਂਦੇ, ਅਸੀਂ ਅੰਦਰ ਗਏ, ਅੰਦਰ ਜਾ ਕੇ ਮਹਾਰਾਜ ਦੇ ਦਰਸ਼ਨ ਦੀਦਾਰੇ ਕੀਤੇ। ਮੈਂ ਇਹੀ ਅਰਦਾਸ ਕੀਤੀ, ਮਹਾਰਾਜ ਜੀ ਕੋਈ ਰਸਤੇ ਪਾਓ, ਮਹਾਰਾਜ ਕਿਰਪਾ ਕਰੋ, ਕੋਈ ਧੀ ਪੁੱਤ ਮਹਾਰਾਜ ਔਲਾਦ ਬਖਸ਼ੋ, ਆਪ ਜੀ ਦੇ ਚਰਨਾਂ ਵਿੱਚ ਆਈ ਹਾਂ, ਲਾਜ ਰੱਖੋ ਮਹਾਰਾਜ। ਤੇ ਖਾਲਸਾ ਜੀ ਭੈਣ ਦੱਸਦੀ ਹੈ ਕਿ ਅਸੀਂ ਮਹਾਰਾਜ ਦੀ ਕਿਰਪਾ ਨਾਲ ਅਕਾਲ ਤਖਤ ਸਾਹਿਬ ਤੋਂ ਉਤਰ ਰਹੇ ਸੀ। ਇੱਕ ਮਾਤਾ ਜੀ, ਉਹਨਾਂ ਦੇ ਕੋਈ ਕੱਪੜੇ ਵੀ ਕੋਈ ਖਾਸ ਨਹੀਂ, ਬੜੇ ਸਿੰਪਲ ਜੇ, ਹੱਥ ਵਿੱਚ ਲਿਫਾਫਾ ਫੜਿਆ ਤੇ ਮੈਨੂੰ ਕਹਿਣ ਲੱਗੇ, ਧੀਏ ਵੀ ਮੇਰਾ ਨਾ ਇੱਥੇ ਪਰਸ ਗੁੰਮ ਹੋ ਗਿਆ ਤੇ ਮੈਂ ਪਿੰਡ ਜਾਣਾ, ਤੇ ਜੇ ਤੁਸੀਂ ਮੇਰੇ ਤੇ ਕਿਰਪਾ ਕਰ ਦਿਓ ਮੈਨੂੰ ਸੌ ਰੁਪਈਆ ਜਾਂ ਡੇਢ ਸੌ ਰੁਪਈਆ ਦੇ ਦਿਓ ਤੇ ਪੁੱਤਰ ਮਹਾਰਾਜ ਤੈਨੂੰ ਬਹੁਤਾ ਦੇਣਗੇ। ਕਹਿੰਦੇ ਭੈਣ ਕਹਿੰਦੀ ਵੀ ਮੇਰਾ ਮਨ ਇਹੋ ਜਿਹਾ ਹੀ ਆ ਵੀ ਮੈਂ ਦੇ ਦਿੰਦੀ ਆ ਕਈ ਵਾਰ। ਕਹਿੰਦੀ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਵੀ ਇਹਨਾਂ ਨੂੰ ਦੋ ਸੌ ਰੁਪਈਆ ਆਪਾਂ ਦੇ ਦਈਏ। ਦੋ ਸੌ ਰੁਪਈਆ ਮੈਂ ਦਿੱਤਾ ਤੇ ਮੈਨੂੰ ਮਾਤਾ ਕਹਿਣ ਲੱਗੀ, ਧੀਏ ਕੀ ਮੰਗਣ ਆਈ ਹੈ ਮਹਾਰਾਜ ਦੇ ਕੋਲੇ, ਵਿਆਹੀ ਹੈ? ਤੇ ਆਖਿਆ ਵੀ ਆਹ ਮੇਰਾ ਘਰ ਵਾਲਾ, ਤੇਰੇ ਬੱਚੇ ਕਿੱਥੇ ਆ? ਉਹ ਮਾਈ ਨੇ ਪੁੱਛਿਆ। ਤੇ ਭੈਣ ਕਹਿੰਦੀ ਵੀ ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਨ ਆਈ ਹਾਂ, ਮੇਰੇ ਘਰ ਕੋਈ ਔਲਾਦ ਨਹੀਂ। ਕਿੰਨਾ ਚਿਰ ਹੋ ਗਿਆ ਤੇਰੇ ਵਿਆਹ ਨੂੰ? ਚਾਰ ਪੰਜ ਸਾਲ ਹੋ ਗਏ। ਅੱਛਾ, ਤੇਰੇ ਘਰ ਕੋਈ ਔਲਾਦ ਨਹੀਂ ਹੈ, ਚੱਲ ਤੂੰ ਮੇਰੀ ਮਦਦ ਕੀਤੀ ਹੈ, ਮੈਂ ਤੇਰੀ ਮਦਦ ਕਰਦੀ ਹਾਂ।
ਅੱਛਾ ਮਾਤਾ ਜੀ ਦੱਸੋ। ਤੇ ਮਾਤਾ ਕਹਿੰਦੀ, ਪੁੱਤ ਇੱਥੇ ਦਰਸ਼ਨ ਕਰਕੇ ਸ਼ਹੀਦਾਂ ਸਾਹਿਬ ਚਲੇ ਜਾਈਂ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਅਰਦਾਸ ਕਰਵਾਈ, ਉੱਥੇ ਮਹਾਰਾਜ ਦੇ ਚਰਨਾਂ ਵਿੱਚ ਦੇਗ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ, ਉੱਥੇ ਸੰਗਤਾਂ ਬਾਣੀ ਪੜ੍ਹਨ ਆਉਂਦੀਆਂ ਐਤਵਾਰ ਨੂੰ, ਤੂੰ ਵੀ ਆਇਆ ਕਰ, ਮੈਨੂੰ ਯਕੀਨ ਹੈ ਬਾਬਾ ਦੀਪ ਸਿੰਘ ਸਾਹਿਬ ਤੇਰੀ ਵੀ ਝੋਲੀ ਭਰਨਗੇ। ਤੇ ਕਹਿੰਦੇ ਵੀ ਮੈਂ ਆਪਣੇ ਹਸਬੈਂਡ ਨਾਲ ਜਦੋਂ ਅਸੀਂ ਇੱਦਾਂ ਗੱਲ ਕੀਤੀ, ਮਾਤਾ ਨੂੰ ਅਸੀਂ ਬਾਅਦ ਚ ਨਮਸਕਾਰ ਕਰਕੇ ਚਲੇ ਗਏ, ਅੰਦਰ ਦਰਬਾਰ ਸਾਹਿਬ ਦਰਸ਼ਨ ਕੀਤੇ। ਉਸ ਤੋਂ ਬਾਅਦ ਜਿੱਦਾਂ ਕਾਫੀ ਸ਼ਾ- ਸ਼ਾਮਾਂ ਹੀ ਪੈ ਗਈਆਂ ਤੇ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਵੀ ਆਪਾਂ ਜ਼ਰੂਰ ਜੇ ਜਾ ਕੇ ਆਈਏ ਸ਼ਹੀਦਾਂ ਸਾਹਿਬ। ਉਹ ਕਹਿੰਦਾ ਮੈਨੂੰ ਪਤਾ ਨਹੀਂ ਕਿੱਧਰ ਦੀ ਜਾਣਾ, ਇੱਧਰ ਦੀ, ਤੇ ਆਪਾਂ ਫਿਰ ਕਿਤੇ ਆ ਜਾਂਗੇ, ਵੀ ਆਪਾਂ ਨੂੰ ਲੇਟ ਹੁੰਦੇ ਆ, ਆਪਾਂ ਘਰੇ ਵੀ ਪਹੁੰਚਣਾ। ਕਹਿੰਦੇ ਮੇਰਾ ਮਨ ਬੜਾ ਕੀਤਾ ਪਰ ਮੇਰਾ ਘਰ ਵਾਲਾ ਨਹੀਂ ਮੰਨਿਆ, ਅਸੀਂ ਨਹੀਂ ਗਏ। ਕਹਿੰਦੇ ਉੱਥੋਂ ਫਿਰ ਅਸੀਂ ਘਰ ਆ ਗਏ ਵਾਪਸ। ਕਹਿੰਦੇ ਉਸੇ ਰਾਤ ਮੈਨੂੰ ਸੁਪਨਾ ਆਉਂਦਾ, ਸੁਪਨੇ ਦੇ ਵਿੱਚ ਨਾ ਬਾਬਾ ਦੀਪ ਸਿੰਘ ਸਾਹਿਬ ਦੀ ਫੋਟੋ ਲੱਗੀ ਹੋਈ ਹੈ, ਬੜੀ ਸੰਗਤ ਖਲੋਤੀ ਤੇ ਮੈਂ ਵੀ ਲਾਈਨ 'ਚ ਖਲੋਤੀ ਹਾਂ, ਤੇ ਅੱਗੇ ਨਾ ਕੇਲਿਆਂ ਦਾ ਕੋਈ ਪ੍ਰਸ਼ਾਦ ਵੰਡਦਾ ਸੁਪਨੇ ਦੇ ਵਿੱਚ। ਤੇ ਜਦੋਂ ਕੇਲਿਆਂ ਦਾ ਪ੍ਰਸ਼ਾਦ ਵੰਡਦਾ ਤੇ ਪਿੱਛੋਂ ਇੱਕ ਮਾਈ ਉੱਚੀ ਉੱਚੀ ਕਹਿੰਦੀ ਮੈਨੂੰ, ਪਤਾ ਨਹੀਂ ਮੈਨੂੰ ਕਹਿੰਦੀ ਕਿ ਕਿਹਨੂੰ ਕਹਿੰਦੀ, ਉੱਚੀ ਉੱਚੀ ਕਹਿੰਦੀ, ਧੀਏ ਫੜ ਲਾ, ਇਹ ਜਿਹਨੂੰ ਜਿਹਨੂੰ ਇਹ ਪ੍ਰਸ਼ਾਦ ਮਿਲ ਗਿਆ ਉਹਨੂੰ ਉਹਨੂੰ ਮਹਾਰਾਜ ਦੇ ਘਰੋਂ ਔਲਾਦ ਮਿਲ ਜਾਣੀ ਆ। ਇਹ ਸੁਪਨੇ ਦੇ ਵਿੱਚ ਕਹਿੰਦਾ ਕਹਿੰਦੀ ਮੈਨੂੰ ਦਿਖਿਆ। ਕਹਿੰਦੇ ਮੇਰੇ ਹੱਥ ਵਿੱਚ ਵੀ ਉਹ ਕੇਲੇ ਦਾ ਪ੍ਰਸ਼ਾਦ ਸੀ ਜਿਹੜਾ ਉਹ ਆ ਗਿਆ ਤੇ ਮੈਂ ਇੱਕ ਸਾਈਡ ਤੇ ਹੋ ਗਈ, ਉਸੇ ਵੇਲੇ ਮੇਰਾ ਸੁਪਨਾ ਜਿਹੜਾ ਖੁੱਲ੍ਹ ਗਿਆ। ਕਹਿੰਦੀ ਮੈਂ ਆਪਣੇ ਸਵੇਰੇ ਘਰ ਵਾਲੇ ਨੂੰ ਦੱਸਿਆ ਵੀ ਇੱਦਾਂ ਇੱਦਾਂ ਮੈਨੂੰ ਸੁਪਨਾ ਆਇਆ ਵੀ ਤੁਸੀਂ ਜੇ ਆਪਾਂ ਚੱਲ ਚੱਲੀਏ, ਤੇ ਕਹਿੰਦੇ ਆਪਾਂ ਐਤਵਾਰ ਹੀ ਜਾ ਸਕਦਾ, ਮੈਂ ਤੇਰੇ ਨਾਲ ਉੱਦਾਂ ਨਹੀਂ ਜਾ ਸਕਦਾ। ਤੇ ਖਾਲਸਾ ਜੀ ਐਤਵਾਰ ਮਹਾਰਾਜ ਦੀ ਕਿਰਪਾ ਸਦਕਾ ਜਿੱਦਾਂ ਪਲਾਨ ਬਣ ਗਿਆ ਸਾਡਾ ਜਾਣ ਦਾ, ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਏ। ਉੱਥੇ ਦੇਖਿਆ ਬਹੁਤ ਸੰਗਤ ਸੀ, ਸਾਨੂੰ ਨਹੀਂ ਸੀ ਪਤਾ ਐਤਵਾਰ ਫੁੱਲ ਹੁੰਦਾ। ਪਹਿਲਾਂ ਤੇ ਰਸ਼ ਦੇ ਵਿੱਚ ਅਸੀਂ ਫਸੇ ਰਹੇ, ਫਿਰ ਮਹਾਰਾਜ ਦੀ ਕਿਰਪਾ ਨਾਲ ਚਲੋ ਅੰਦਰ ਸਾਨੂੰ ਦਰਸ਼ਨ ਮੇਲੇ ਕਰਨ ਵਾਸਤੇ ਗਏ, ਬਹੁਤ ਦੂਰ ਤੱਕ ਸੰਗਤ ਲੱਗੀ ਤੇ ਇੱਦਾਂ ਹੀ ਨਜ਼ਰ ਆਇਆ ਸੀ ਜਿੱਦਾਂ ਮੈਨੂੰ ਸੰਗਤ ਵਿੱਚ ਮੈਂ ਖੜ੍ਹੀ ਸਾਂ, ਇੱਦਾਂ ਹੀ ਸੰਗਤ ਖੜ੍ਹੀ ਸੀ, ਸਾਹਮਣੇ ਕੋਈ ਕੇਲਿਆਂ ਦਾ ਪ੍ਰਸ਼ਾਦ ਵੰਡਦਾ ਸੀ। ਤੇ ਕਹਿੰਦੇ ਵੀ ਮਹਾਰਾਜ ਦੀ ਕਿਰਪਾ ਸਦਕਾ ਨਾ ਮੈਂ ਜਦੋਂ ਦਰਸ਼ਨ ਮਹਾਰਾਜ ਦੇ ਕੀਤੇ, ਦਰਸ਼ਨ ਕਰਕੇ ਜਿਹੜਾ ਇੱਕ ਸਾਈਡ ਤੇ ਗ੍ਰੰਥੀ ਸਿੰਘ ਅਰਦਾਸ ਕਰਦਾ, ਆਪਾਂ ਨੂੰ ਸਾਰਿਆਂ ਨੂੰ ਪਤਾ ਜਿਹੜੇ ਜਾਂਦੇ ਨੇ। ਕਹਿੰਦੇ ਮੈਂ ਉਹਨਾਂ ਕੋਲੇ ਵੀ ਕਿਹਾ ਵੀ ਮਹਾਰਾਜ ਦੇ ਚਰਨਾਂ ਵਿੱਚ ਇਹ ਅਰਦਾਸ ਕਰੋ ਵੀ ਮਹਾਰਾਜ ਮੈਨੂੰ ਭੁਜੰਗੀ ਬਖਸ਼ ਦੇਣ, ਭੁਜੰਗਣ ਬਖਸ਼ ਦੇਣ, ਕੋਈ ਔਲਾਦ ਬਖਸ਼ ਦੇਣ, ਮੇਰੇ ਵਿਆਹ ਨੂੰ ਪੰਜ ਸਾਲ ਹੋ ਗਏ। ਕਹਿੰਦੇ ਉਹਨਾਂ ਨੇ ਅਰਦਾਸ ਕਰਕੇ ਨਾ ਤੇ ਇੱਕ ਮੈਨੂੰ ਹਾਰ ਦਿੱਤਾ ਤੇ ਇੱਕ ਕੇਲੇ ਦਾ ਪ੍ਰਸ਼ਾਦ ਦਿੱਤਾ। ਕਹਿੰਦੀ ਵੀ ਮੈਂ ਹੈਰਾਨ ਸੀ, ਮੈਂ ਆਪਣੇ ਘਰ ਵਾਲੇ ਨੂੰ ਦੱਸਿਆ ਵੀ ਐਦਾਂ ਹੀ ਸੰਗਤ ਖਲੋਤੀ ਸੀ ਸੁਪਨੇ ਵਿੱਚ, ਇੱਦਾਂ ਹੀ ਮੈਨੂੰ ਕੇਲੇ ਦਾ ਪ੍ਰਸ਼ਾਦ ਮਿਲਿਆ। ਕਹਿੰਦੀ ਮੈਂ ਖੁਸ਼ ਹੋ ਗਈ ਕਿ ਮੈਨੂੰ ਸੁਪਨੇ ਵਿੱਚ ਕਮਾਈ ਕਹਿੰਦੀ ਸੀ ਜਿਹਨੂੰ ਜਿਹਨੂੰ ਪ੍ਰਸ਼ਾਦ ਮਿਲੂਗਾ ਉਹਦੇ ਉਹਦੇ ਘਰ ਔਲਾਦ ਹੋਵੇਗੀ। ਕਹਿੰਦੀ ਮੈਂ ਬਾਬਾ ਦੀਪ ਸਿੰਘ ਸਾਹਿਬ ਤੇ ਮੇਰਾ ਭਰੋਸਾ ਬਣ ਗਿਆ। ਘਰੇ ਆ ਕੇ ਕਹਿੰਦੀ ਮੈਂ ਮਹਾਰਾਜ ਦਾ ਨਾਂ ਲੈਣਾ ਸ਼ੁਰੂ ਕਰ ਦਿੱਤਾ, ਮੂਲ ਮੰਤਰ ਦਾ ਜਾਪ ਕਰਨ ਲੱਗ ਪਈ। ਕਹਿੰਦੀ ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਬਾਰੇ ਸਰਚ ਕੀਤੀ ਸਾਰੀ, ਸਾਰਾ ਉਹਨਾਂ ਦਾ ਇਤਿਹਾਸ ਸੁਣਿਆ, ਕਿਵੇਂ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਕਿੱਡੇ ਵੱਡੇ ਸੂਰਮੇ ਨੇ। ਤੇ ਕਰਦਿਆਂ ਕਰਾਉਂਦਿਆਂ ਖਾਲਸਾ ਜੀ ਉਹਨਾਂ ਨੂੰ ਦਾਸ ਦੀਆਂ ਵੀ ਹੱਡ ਬੀਤੀਆਂ ਮਹਾਰਾਜ ਦੀ ਕਿਰਪਾ ਨਾਲ ਮਿਲ ਗਈਆਂ, ਉਹ ਵੀ ਸੁਣਦੇ। ਤੇ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਦਇਆ ਕੀਤੀ, ਭੈਣ ਐਤਵਾਰ ਚੁਪਹਿਰੇ ਤੇ ਜਾਣ ਲੱਗ ਪਈ। ਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਉਹ ਹੌਲੀ ਹੌਲੀ ਸਤਿਗੁਰਾਂ ਨੇ ਮਿਹਰਾਂ ਕੀਤੀਆਂ। ਚਾਰ ਕੁ ਮਹੀਨੇ ਗਈ ਸੀ, ਚਾਰਾਂ ਮਹੀਨਿਆਂ ਤੋਂ ਬਾਅਦ ਭੈਣ ਜਿਹੜੀ ਸੀ ਖਾਲਸਾ ਜੀ ਉਹ ਪ੍ਰੈਗਨੈਂਟ ਹੋ ਗਈ ਸੀ। ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੂੰ ਉਹਨਾਂ ਨੇ ਜਿਹੜਾ ਦੱਸਣ ਮੁਤਾਬਕ ਕਿ ਖਾਲਸਾ ਜੀ ਉਹਨਾਂ ਦੇ ਘਰ ਦੋ ਹਜ਼ਾਰ ਚੌਵੀ ਦੇ ਵਿੱਚ ਅਕਤੂਬਰ ਕਿ ਸਤੰਬਰ ਵਿੱਚ ਸ਼ਾਇਦ ਦੱਸਦੇ ਸੀ, ਉਹਨਾਂ ਦੇ ਘਰ ਭੁਜੰਗੀ ਹੋਇਆ। ਮਹਾਰਾਜ ਨੇ ਕਿਰਪਾ ਕੀਤੀ, ਸਤਿਗੁਰਾਂ ਨੇ ਦਇਆ ਕੀਤੀ। ਵੇਖੋ ਬਾਬਾ ਦੀਪ ਸਿੰਘ ਸਾਹਿਬ ਨੇ ਰੰਗ ਖਾਲਸਾ ਜੀ ਲਾ ਦਿੱਤੇ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਾਰਿਆਂ ਨੂੰ ਬਖਸ਼ਦੇ ਆ, ਪਰ ਖਾਲਸਾ ਜੀ ਸ਼ਰਧਾ ਭਾਵਨਾ ਹੋਣੀ ਜ਼ਰੂਰੀ ਹੈ। ਇਹ ਭੈਣ ਖਾਲਸਾ ਜੀ ਕੋਈ ਇਹਦੀ ਸ਼ਰਧਾ ਭਾਵਨਾ ਵੀ ਨਹੀਂ ਸੀ, ਪਰ ਬਣ ਗਈ। ਸੁਪਨੇ ਵਿੱਚ ਮਹਾਰਾਜ ਨੇ ਵਿਖਾ ਦਿੱਤਾ ਤੇ ਉਵੇਂ ਹੀ ਖਾਲਸਾ ਜੀ ਕਾਰਜ ਸਿੱਧ ਹੋਇਆ। ਫਿਰ ਪੁੱਤਰ ਦੀ ਦਾਤ ਪ੍ਰਾਪਤ ਹੋਈ ਤੇ ਮਹਾਰਾਜ ਦੀ ਕਿਰਪਾ ਨਾਲ ਵੇਖੋ ਖਾਲਸਾ ਜੀ ਚੜ੍ਹਦੀ ਕਲਾ ਹੋਈ। ਫਿਰ ਭੈਣ ਦੱਸਦੀ ਹੈ ਕਿ ਜਨਵਰੀ ਦੇ ਵਿੱਚ ਨਾ ਉਹਨਾਂ ਦਾ ਪੁੱਤਰ ਜਿੱਦਾਂ ਬਹੁਤ ਬਿਮਾਰ ਹੋ ਗਿਆ ਮੁੰਡਾ ਉਹ, ਤੇ ਬੇਟਾ ਉਹਨਾਂ ਦਾ ਬਹੁਤ ਬਿਮਾਰ ਹੋ ਗਿਆ। ਜਦੋਂ ਬਿਮਾਰ ਹੋਇਆ ਤੇ ਖਾਲਸਾ ਜੀ ਉਹਨਾਂ ਨੇ ਕਦੇ ਦਾਸ ਦੇ ਸ਼ਾਇਦ ਕਿਸੇ ਵੀਡੀਓ ਤੇ ਮੈਸੇਜ ਵੀ ਕੀਤੇ ਹੋਣ, ਮੈਂ ਨਹੀਂ ਵੇਖੇ, ਉਹਨਾਂ ਨੇ ਮੈਨੂੰ ਦੱਸਿਆ ਵੀ ਮੈਂ ਬਹੁਤ ਕੀਤੇ। ਤੇ ਉਹ ਤੋਂ ਬਾਅਦ ਖਾਲਸਾ ਜੀ ਉੱਥੇ ਕਿਤੇ ਸੰਗਤ ਵਾਲੇ ਕਿਸੇ ਨੇ ਦੱਸ ਦਿੱਤਾ ਕਿ ਭਾਈ ਸਾਹਿਬ ਜੀ ਇੱਦਾਂ ਤੁਸੀਂ ਇੱਦਾਂ ਕਰੋ, ਘੋੜਿਆਂ ਦੇ ਚਣੇ ਪਾਓ ਜਾਂ ਸ਼ਹੀਦੀ ਦੇਗ ਕਰਾਓ, ਮਹਾਰਾਜ ਕਿਰਪਾ ਕਰਨਗੇ। ਉਹਨੇ ਸ਼ਾਇਦ ਲਿਖਿਆ ਸੀ ਥੱਲੇ ਕਿ ਮੇਰਾ ਬੱਚਾ, ਮੈਂ ਨਹੀਂ ਖਾਲਸਾ ਜੀ ਵੇਖਿਆ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਹੋ ਗਈਆਂ, ਹੁਣ ਕਿਹਦੇ ਥੱਲੇ ਵੇਖਣਾ ਸੀ। ਤੇ ਉਹਦੇ ਵਿੱਚ ਲਿਖਿਆ ਸੀ ਤੇ ਕਿਸੇ ਸੰਗਤ ਵਿੱਚੋਂ ਹੀ ਕਿਸੇ ਨੇ ਕਹਿ ਦਿੱਤਾ ਵੀ ਭਾਈ ਸਾਹਿਬ ਸਾਰਿਆਂ ਨੂੰ ਇਹੀ ਗੱਲ ਕਹਿੰਦੇ ਆ ਕਿ ਜਾਂ ਤਾਂ ਘੋੜਿਆਂ ਦੇ ਚਣਿਆਂ ਦੀ ਸੇਵਾ ਕਰੋ ਤੇ ਜਾਂ ਸ਼ਹੀਦੀ ਦੇਗ ਕਰਾਓ, ਮਹਾਰਾਜ ਕਿਰਪਾ ਕਰਨਗੇ। ਤੇ ਖਾਲਸਾ ਜੀ ਬੱਚਾ ਉਹਨਾਂ ਦਾ ਹਸਪੀਟਲ ਐਡਮਿਟ ਸੀਗਾ ਤੇ ਭੈਣ ਨੇ ਆਪਣੇ ਘਰ ਵਾਲੇ ਨੂੰ ਭੇਜਿਆ, ਨਾਲ ਆਪ ਆਈ ਕਿ ਚਣੇ ਲੈ ਕੇ ਤੇ ਬਾਬਾ ਨੋਹਰ ਸਿੰਘ ਦੇ ਸਮਾਧੇ ਘੋੜਿਆਂ ਨੂੰ ਦਿੱਤੇ ਤੇ ਸ਼ਹੀਦੀ ਦੇਗ ਦੀ ਰਸਦ ਖਾਲਸਾ ਜੀ ਦੋਵਾਂ ਸਥਾਨਾਂ ਤੇ ਕਰਾਈ। ਤੇ ਮਹਾਰਾਜ ਦੀ ਕਿਰਪਾ ਨਾਲ ਦੂਜੇ ਦਿਨ ਬੱਚਾ ਬਿਲਕੁਲ ਤੰਦਰੁਸਤ ਹੋ ਗਿਆ ਸੀ, ਬਿਲਕੁਲ ਠੀਕ ਹੋ ਗਿਆ ਸੀ, ਨਹੀਂ ਤੇ ਉਹਦਾ ਬੁਖਾਰ ਨਹੀਂ ਸੀ ਲੱਥਦਾ, ਉਲਟੀਆਂ ਕਰਦਾ ਸੀ, ਉੱਪਰ ਹੀ ਟੋਇਲਟ ਕਰਦਾ ਸੀ, ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਉਹ ਕਹਿੰਦੇ ਸੀ ਵੀ ਇਹਨੂੰ ਗਲੂਕੋਜ਼ ਲਾਉਣੇ ਪੈਣਗੇ, ਖੂਨ ਚੜਾਉਣਾ ਪਊਗਾ। ਗਲੂਕੋਜ਼ ਤਾਂ ਉਹਨਾਂ ਨੇ ਲਾਇਆ ਪਰ ਖੂਨ ਚੜਾਉਣ ਦੀ ਨੌਬਤ ਨਹੀਂ ਆਈ। ਮਹਾਰਾਜ ਦੀ ਕਿਰਪਾ ਸਦਕਾ ਬੱਚਾ ਜਿਹੜਾ ਬਿਲਕੁਲ ਨੌ ਬਰ ਨੌ ਖਾਲਸਾ ਜੀ ਘੋੜਿਆਂ ਦੇ ਚਣੇ ਚੜਾਉਣ ਨਾਲ ਤੇ ਸ਼ਹੀਦੀ ਦੇਗ ਕਰਾਉਣ ਨਾਲ ਠੀਕ ਹੋ ਗਿਆ ਸੀ। ਸੋ ਸਤਿਗੁਰਾਂ ਨੇ ਕਿਰਪਾ ਕੀਤੀ। ਇਹ ਭੈਣ ਦੀ ਖਾਲਸਾ ਜੀ ਹੱਡ ਬੀਤੀ ਸੀ। ਮਹਾਰਾਜ ਦੀਨ ਦੁਨੀ ਦੇ ਮਾਲਕ ਸਦਾ ਸਹਾਈ ਹੋ ਕੇ ਸੁਣਦੇ ਆ, ਪਰ ਆਪਾਂ ਨੂੰ ਸ਼ਰਧਾ ਭਾਵਨਾ ਰੱਖਣੀ ਚਾਹੀਦੀ। ਔਰ ਦੂਸਰੀ ਬੇਨਤੀ ਖਾਲਸਾ ਜੀ, ਜਿਨ੍ਹਾਂ ਨੇ ਦਾਸ ਕੋਲੇ ਅਰਦਾਸਾਂ ਕਰਵਾਈਆਂ ਪਿਛਲੇ ਸਾਲ ਤੋਂ, ਡੇਢ ਸਾਲ ਤੋਂ, ਦੋ ਸਾਲ ਤੋਂ, ਤੇ ਉਹਨਾਂ ਦੀਆਂ ਅਰਦਾਸਾਂ ਵਿੱਚ ਦਾਸ ਨੇ ਇਹੀ ਗੱਲ ਕਹੀ ਸੀ ਵੀ ਭਾਈ ਮਹਾਰਾਜ ਤੁਹਾਡਾ ਕਾਰਜ ਸਫਲਾ ਜ਼ਰੂਰ ਕਰੂਗਾ, ਅਰਦਾਸ ਅਸੀਂ ਵੀ ਕਰਾਂਗੇ, ਪਰ ਅਸੀਂ ਦਸਵੰਧ ਦੀ ਸੇਵਾ ਫਿਰ ਸਾਨੂੰ ਭੇਜਣੀ ਪਿਆ ਕਰੇਗੀ, ਕਿਉਂਕਿ ਆਪਾਂ ਗਰੀਬ ਗੁਰਬਿਆਂ ਦੀ ਸੇਵਾ ਕਰਦੇ ਹਾਂ ਖਾਲਸਾ ਜੀ। ਘਰ ਬਣਾਉਂਦੇ ਹਾਂ, ਇੱਕ ਘਰ ਜਿਹੜਾ ਝੰਡੇਰ ਪਿੰਡ ਵਾਲਾ ਉਹ ਤਾਂ ਬਿਲਕੁਲ ਰੈਡੀ ਹੋ ਗਿਆ, ਤੇ ਉਹਨਾਂ ਦਾ ਆਧਾਰ ਕਾਰਡ ਲੈ ਕੇ ਉਹਨਾਂ ਦੀ ਛੋਟੀ ਜਿਹੀ ਵੀਡੀਓ ਪਰਿਵਾਰ ਦੀ ਬਣਾਵਾਂਗੇ ਤੇ ਉਹ ਆਪ ਜੀ ਦੇ ਸਾਹਮਣੇ ਪੇਸ਼ ਕਰਾਂਗੇ। ਉਹ ਬਣ ਗਿਆ ਸਾਰਾ। ਹੁਣ ਗਾਂਹ ਖਾਲਸਾ ਜੀ ਇੱਕ ਹੋਰ ਸ਼ੁਰੂ ਕਰਨਾ, ਤੇ ਮਹਾਰਾਜ ਦੀ ਕਿਰਪਾ ਨਾਲ ਬਾਕੀ ਵੀ ਜਿਹੜੀਆਂ ਦਾਸ ਚਾਹੁੰਦਾ ਕਿ ਸਾਰਿਆਂ ਦੀਆਂ ਡਿਟੇਲਾਂ ਲੈ ਕੇ ਆਪ ਜੀ ਨੂੰ ਸ਼ੇਅਰ ਕਰਿਆ ਕਰਾਂ। ਤੇ ਮਹਾਰਾਜ ਕਿਰਪਾ ਕਰਨ, ਛੇ ਤਰੀਕ ਨੂੰ ਜਿਹੜਾ ਵਿਆਹ ਹੈ ਉਹਦੀ ਵੀ ਜ਼ਰੂਰ ਵੀਡੀਓ ਬਣਾ ਕੇ ਆਪ ਜੀ ਨੂੰ ਪਾਵਾਂਗੇ। ਤੇ ਮਹਾਰਾਜ ਦੀ ਰਹਿਮਤ ਸਦਕਾ ਖਾਲਸਾ ਜੀ ਸਤਿਗੁਰਾਂ ਨੇ ਦਇਆ ਕੀਤੀ ਤੇ ਕਾਰਜ ਹੁੰਦੇ ਆ। ਤੇ ਮੈਂ ਉਹਨਾਂ ਨੂੰ ਕਿਹਾ ਵੀ ਭਾਈ ਸੇਵਾ ਭੇਜਿਆ ਕਰੋ। ਉਹਨਾਂ ਦੇ ਵਿੱਚੋਂ ਖਾਲਸਾ ਜੀ ਦਾਸ ਪੂਰੀ ਗਿਣਤੀ ਰੱਖਦਾ ਜਿਨ੍ਹਾਂ ਦੇ ਕਾਰਜ ਮਹਾਰਾਜ ਦੀ ਕਿਰਪਾ ਨਾਲ ਹੋਏ ਆ। ਤੇ ਉਹਨਾਂ ਨੇ ਖਾਲਸਾ ਜੀ ਦੋ ਦੋ ਮਹੀਨੇ ਤੇ ਦਸਵੰਧ ਦੀ ਸੇਵਾ ਭੇਜੀ, ਤੀਜੇ ਮਹੀਨਿਆਂ ਤੋਂ ਜਾਂ ਤਾਂ ਬਲੌਕ ਕਰ ਗਏ ਜਾਂ ਖਾਲਸਾ ਜੀ ਨੰਬਰ ਚੇਂਜ ਕਰ ਗਏ। ਤੇ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਹਾਂ ਕਿ ਅਸੀਂ ਕਿਹੜਾ ਦਸਵੰਧ ਖਾਲਸਾ ਜੀ ਮੈਂ ਘਰੇ ਲਾਉਣਾ ਜਿਹੜਾ ਤੁਸੀਂ ਭੇਜਣਾ, ਉਹ ਤੇ ਸੇਵਾ ਮਹਾਰਾਜ ਦੀ ਕਿਰਪਾ ਨਾਲ ਆਪਾਂ ਸ਼ੁਰੂ ਕੀਤੀ, ਇੱਕ ਸਥਾਨ ਦੀ ਸੇਵਾ ਚੱਲਦੀ ਆ, ਹੋਰ ਕਈ ਸੇਵਾ ਚੱਲਦੀਆਂ, ਉਹਨਾਂ ਵਿੱਚ ਆਪ ਜੀ ਦੇ ਕੋਲੋਂ ਦਸਵੰਧ ਲੈ ਕੇ ਤੁਹਾਡੀ ਮਾਇਆ ਨੂੰ ਪਵਿੱਤਰ ਕਰਦੇ ਹਾਂ। ਨਹੀਂ ਤੇ ਖਾਲਸਾ ਜੀ ਦਾਸ ਨੂੰ ਕੋਈ ਐਡੀ ਲੋੜ ਨਹੀਂ ਹੈ ਕਿ ਹਰ ਥਾਂ ਜਾ ਕੇ ਸੇਵਾ ਕਰੇ, ਕਿਉਂਕਿ ਐਡੀ ਐਡੀ ਦੂਰ ਜਾਣਾ ਤੇ ਮੈਂ ਵੀ ਸਵਾ ਲੱਖ ਹਾਂ ਘਰ ਵਿੱਚ ਆਪਣੇ ਬੱਚਿਆਂ ਨੂੰ ਨਹੀਂ ਵੇਖਣ ਟਾਈਮ ਮਿਲਦਾ। ਕਿਉਂ? ਕਿਉਂਕਿ ਮੇਰਾ ਦਿਲ ਕਰਦਾ ਕਿ ਸੇਵਾ ਕਰੀਏ, ਸੇਵਾ ਕੀਤੀ ਜਾਵੇ, ਸੇਵਾ ਕੀਤੇ ਦਾ ਲਾਭ ਹੈ। ਸੋ ਇਸ ਕਰਕੇ ਭਾਈ ਜਿਨ੍ਹਾਂ ਨੇ ਐਵੇਂ ਕੀਤਾ ਉਹ ਐਵੇਂ ਨਾ ਕਰੋ, ਕਿਉਂਕਿ ਜਿਹੜਾ ਗੁਰੂ ਮਹਾਰਾਜ ਤੁਹਾਨੂੰ ਦੇ ਸਕਦਾ, ਜੇ ਉਹ ਤੋਂ ਬੇਮੁਖ ਹੋਵੋਗੇ ਤੇ ਉਹ ਖੋ ਵੀ ਸਕਦਾ। ਸੋ ਇਸ ਕਰਕੇ ਜਿਨ੍ਹਾਂ ਦਾ ਕੰਮ ਕਾਜ ਨਹੀਂ ਚੱਲਦਾ ਭਾਈ ਦਸਵੰਧ ਕੱਢਿਆ ਕਰੋ, ਦਸਵੰਧ ਦਾ ਭੇਜਿਆ ਕਰੋ, ਦਾਸ ਨੂੰ ਭੇਜ ਦਿਓ ਜਾਂ ਕੋਈ ਹੋਰ ਤੁਹਾਨੂੰ ਜਾਣਦਾ ਉਹਨੂੰ ਭੇਜ ਦਿਓ, ਜਿੱਥੇ ਤੁਹਾਡਾ ਦਸਵੰਧ ਲੱਗੇ। ਇਹ ਨਹੀਂ ਕਿ ਤੁਸੀਂ ਭੇਜਤਾ ਤੇ ਗੱਲ ਖਤਮ। ਕੋਈ ਲੰਗਰ ਵਿੱਚ ਰਾਸ਼ਨ ਸੇਵਾ ਪਾ ਦਿਓ, ਕੋਈ ਜਿਵੇਂ ਦਾਸ ਨੇ ਹੁਣ ਗਰੀਬ ਬੱਚੀ ਦਾ ਛੇ ਤਰੀਕ ਨੂੰ ਵਿਆਹ ਆਇਆ ਸੀ, ਉਹਨਾਂ ਨੇ ਕਿਹਾ ਵੀ ਸਾਡੇ ਕੋਲ ਇੱਕ ਵੀ ਰੁਪਈਆ ਨਹੀਂ, ਉਹਨਾਂ ਦਾ ਸਾਰਾ ਹੀ ਕੰਮ ਖਾਲਸਾ ਜੀ ਦਾਸ ਉਹਨਾਂ ਨੇ ਕਰਨਾ ਮਹਾਰਾਜ ਦੀ ਕਿਰਪਾ ਨਾਲ। ਉਹਨੂੰ ਇੱਕ ਪੇਟੀ ਦੇਵਾਂਗੇ, ਬਿਸਤਰੇ ਦੇਵਾਂਗੇ, ਜੋ ਹੋਰ ਵੀ ਕੋਈ ਸਾਜੋ ਸਮਾਨ ਜਿੰਨੀ ਕੁ ਮਾਇਆ ਦਾਸ ਕੋਲ ਆਵੇਗੀ ਉਸ ਹਿਸਾਬ ਨਾਲ ਕੋਈ ਹੋਰ ਵੀ ਸਮਾਨ ਦੇ ਦੇਵਾਂਗੇ। ਤੇ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੇ ਕਿਹਾ ਸੀ ਪੰਜਾਹ ਕੁ ਬੰਦੇ ਸਾਡੇ ਆਉਣੇ ਆ, ਪੰਜਾਹ ਸੱਠ, ਤੇ ਉਹਨਾਂ ਵਾਸਤੇ ਲੰਗਰ ਪਾਣੀ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ ਵੀ ਦਾਸ ਹੋਣਾ ਹੀ ਮਹਾਰਾਜ ਦੀ ਕਿਰਪਾ ਨਾਲ, ਸ਼ਹੀਦਾਂ ਦੀ ਕਿਰਪਾ ਨਾਲ ਕਰਨਾ। ਤੇ ਦਾਸ ਨੇ ਕਿਹਨਾਂ ਦੀ ਸਦਕਾ ਕਰਨਾ? ਆਪ ਜੀ ਦੀ ਸਦਕਾ। ਆਪ ਸੰਗਤਾਂ ਗੁਰੂ ਕੀ ਸੰਗਤ ਹੋ, ਜਿਨ੍ਹਾਂ ਦੇ ਕਾਰਜ ਭਾਈ ਸਫਲੇ ਹੁੰਦੇ ਜ਼ਰੂਰ ਸੇਵਾ ਕਰਿਆ ਕਰੋ। ਮੇਰਾ ਦਿਲ ਨਹੀਂ ਕਰਦਾ ਗੱਲ ਕਹਿਣ ਨੂੰ, ਪਰ ਖਾਲਸਾ ਜੀ ਜਿਹੜੀਆਂ ਸੇਵਾ ਆਰੰਭ ਲਈਆਂ ਆਪ ਜੀ ਦੇ ਸਦਕਾ, ਉਹ ਸੇਵਾ ਫਿਰ ਆਪ ਜੀ ਦੀ ਕਿਰਪਾ ਨਾਲ ਹੀ ਚੱਲਣੀਆਂ, ਸ਼ਹੀਦਾਂ ਦੀ ਕਿਰਪਾ ਨਾਲ ਹੀ ਚੱਲਣੀਆਂ। ਤੇ ਜਾਂ ਤੇ ਭਾਈ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ ਤੇ ਜਾਂ ਸ਼ਹੀਦ ਸਿੰਘ ਜਾਣਦੇ ਆ, ਬਾਕੀ ਖਾਲਸਾ ਜੀ ਆਪ ਸਭ ਦੇ ਦਿਲ ਅੰਦਰ ਕੀ ਆ ਜਾਂ ਦਾਸ ਦੇ ਕੀ ਆ ਉਹ ਪਰਮੇਸ਼ਰ ਜਾਣਦਾ। ਤੇ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਖੁਸ਼ੀਆਂ ਬਖਸ਼ਣ। ਮੇਰੀ ਇਹੋ ਬੇਨਤੀ ਹੈ ਕਿ ਜਦੋਂ ਕਾਰਜ ਹੋ ਜਾਂਦਾ ਫਿਰ ਪਰਮੇਸ਼ਰ ਨੂੰ ਭੁੱਲਿਆ ਨਾ ਕਰੋ, ਸ਼ਹੀਦਾਂ ਸਿੰਘਾਂ ਨੂੰ ਵਿਸਾਰਿਆ ਨਾ ਕਰੋ, ਕਿਉਂਕਿ ਖਾਲਸਾ ਜੀ ਜਦੋਂ ਵਿਸਾਰ ਦਿੰਦੇ ਆ ਫਿਰ ਕੀ ਹੁੰਦਾ ਹੈ? ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ, ਸਾਰੇ ਰੋਗ ਫਿਰ ਵਿਆਪ ਜਾਂਦੇ ਜਿਹੜੇ ਪਰਮੇਸ਼ਰ ਨੂੰ ਭੁੱਲ ਦਿੰਦੇ। ਵਾਅਦਾ ਕਰਕੇ ਨਾ ਮੁਕਰੋ, ਮਹਾਰਾਜ ਕਿਰਪਾ ਕਰਨ। ਜਿਵੇਂ ਖਾਲਸਾ ਜੀ ਇੱਕ ਮਾਈ ਦੇ ਦੋ ਪੁੱਤ ਬਾਹਰ ਭੇਜੇ, ਉਹਨਾਂ ਦੀ ਅਰਦਾਸ ਬੇਨਤੀ ਪੰਜਾਂ ਸਿੰਘਾਂ ਕੋਲੇ ਕਰਵਾਈ ਤੇ ਉਹਨਾਂ ਨੇ ਕਿਹਾ ਅਸੀਂ ਵੀ ਪਾਠ ਕਰਾਇਓ, ਜਦੋਂ ਪੁੱਤ ਬਾਹਰ ਚੱਲ ਜਾਣਗੇ ਦੋਵਾਂ ਦਾ ਵੱਖਰਾ ਵੱਖਰਾ ਪਾਠ ਕਰਾਇਓ, ਇੱਕ ਦਾ ਭਾਵੇਂ ਪਹਿਲਾਂ ਕਰਾ ਦਿਓ, ਇੱਕ ਦਾ ਬਾਅਦ 'ਚ ਕਰਾ ਦਿਓ। ਤੇ ਜਦੋਂ ਦਾਸ ਨੇ ਉਹ ਮਾਈ ਨੂੰ ਆਖਿਆ ਵੀ ਮਾਤਾ ਜੀ ਤੇਰੇ ਪੁੱਤ ਹੁਣ ਦੋਵੇਂ ਬਾਹਰ ਚੱਲ ਗਏ, ਇੱਕ ਪਾਠ ਕਰਾ ਦੇ। ਤੇ ਕਹਿਣ ਲੱਗੀ, ਬਾਬਾ ਸਾਡੇ ਕੋਲ ਇੰਨੇ ਪੈਸੇ ਕਿੱਥੋਂ ਆਉਣੇ ਆ, ਤੂੰ ਤੇ ਪੈਸੇ ਹੀ ਬੜੇ ਮੰਗਦਾ ਪਾਠ ਕਰਨ ਦੇ। ਤੇ ਖਾਲਸਾ ਜੀ, ਜਦੋਂ ਕਾਰਜ ਹੋਣੇ ਹੁੰਦੇ ਉਦੋਂ ਮੂੰਹ ਹੋਰ ਹੁੰਦਾ, ਜਦੋਂ ਹੋ ਜਾਂਦੇ ਉਦੋਂ ਹੋਰ ਹੁੰਦਾ। ਐਵੇਂ ਨਾ ਕਰਿਆ ਕਰੋ ਸੰਗਤ ਜੀ, ਮਹਾਰਾਜ ਸਦਾ ਸਹਾਈ ਹੋ ਕੇ ਜਾਣਦੇ ਆ, ਸੁਣਦੇ ਆ, ਵੇਖਦੇ ਆ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਸਤਿਗੁਰੂ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।